ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀ ਗੱਲ ਕਹੀ ਸੀ, ਉਹ ਬਿਲਕੁਲ ਪੁਗਾ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਕੀ ਗੱਲ ਸੁਣੀ ਹੈ ਪੰਜਾਬ ਦੇ ਲੋਕਾਂ ਨੇ ਕਿ ਬਿਕਰਮ ਮਜੀਠੀਆ ਨੂੰ ਪੱਕੇ ਪੈਰੀਂ ਯਾਨੀ ਬਹੁਤ ਵੱਡਾ ਯਾਨੀ ਸੰਕਟ ਪੈਦਾ ਕਰ ਦੂੰਗਾ। ਔਰ ਬੀਤੀ ਰਾਤ ਮਜੀਠੀਏ ਦੇ ਉੱਤੇ ਪਟਾ ਫਿਰ ਚੁੱਕਿਆ, ਪੂਰਾ ਸੱਚ ਉਗਲ ਦਿੱਤਾ। ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਵਕੀਲ ਦੇ ਮੂੰਹੋਂ ਤੁਹਾਡੇ ਸਾਹਮਣੇ ਖੁਲਾਸੇ ਕਰਨ ਜਾ ਰਹੇ ਹਾਂ ਕਿ ਬਾਦਲ ਪਰਿਵਾਰ ਕਿਵੇਂ ਯਾਨੀ 2 ਨੰਬਰ ਦੇ ਧੰਦੇ ਦੇ ਨਾਲ ਲੋਕਾਂ ਦਾ ਗਲ ਵੱਢ ਕੇ ਸਿੰਘਾਸਣ ਬਣਾ ਕੇ ਤੇ ਆਪ ਉੱਤੇ ਬਹਿ ਕੇ ਕਹਿੰਦਾ ਮੈਂ ਪੰਜਾਬ ਦੇ ਉੱਤੇ ਰਾਜ ਕਰਨਾ। ਅੱਜ ਤੁਹਾਡੇ ਸਾਹਮਣੇ ਮਜੀਠੀਆ ਦਾ ਸੱਚ ਦਿਖਾਉਣ ਜਾ ਰਿਹਾ, ਕਿਉਂਕਿ Bikram Singh Majithia ਦੇ ਉੱਤੇ ਦਰਅਸਲ ਦੇ ਵਿੱਚ ਬੀਤੀ ਰਾਤ ਪਟਾ ਫਿਰ ਚੁੱਕਿਆ, ਉਹਨੇ ਪੂਰਾ ਸੱਚ ਉਗਲ ਦਿੱਤਾ। ਔਰ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀ ਗੱਲ ਕਹੀ ਸੀ ਕਿ ਭਾਈ ਮੈਂ ਪੱਕੇ ਪੈਰਾਂ ਦੇ ਉੱਤੇ ਹੋ ਕੇ ਕੰਮ ਕਰੂੰਗਾ, ਇਸ ਵਾਰ Bikram Singh Majithia ਜ਼ਮਾਨਤ ਨਹੀਂ ਲੈ ਸਕਦੇ ਔਰ ਹੁਣ ਉਹ ਜੇਲ੍ਹ ਜਾਣਗੇ। ਇਹ ਵੀ ਤੁਹਾਡੇ ਸਾਹਮਣੇ ਵੀਡੀਓ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਅੰਦਰ ਜਿੰਨਾ ਵੀ ਇਹਨਾਂ ਨੇ ਲਹੂ ਪੀਤਾ ਲੋਕਾਂ ਦਾ, 25 ਸਾਲ ਤੱਕ ਬਾਦਲ ਪਰਿਵਾਰ ਨੇ, ਇਸੇ ਮਜੀਠੀਏ ਨੇ ਬਹੁਤ ਸਾਰੇ ਸਿੱਖਾਂ ਦੇ ਕਤਲ ਵੀ ਕਰਵਾਏ, ਬਹੁਤ ਸਾਰੇ ਲੋਕਾਂ ਦੇ ਨਾਲ ਧੱਕਾ ਵੀ ਹੋਇਆ। ਇੱਥੋਂ ਤੱਕ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਬੰਦ ਹੈ, ਉਹ ਕਿਹਦੇ ਕਰਕੇ ਹੈ? ਇਹੀ Bikram Singh Majithia। ਔਰ ਹੋਰ ਵੀ ਅੱਜ ਤੁਹਾਡੇ ਸਾਹਮਣੇ ਕਈ ਵੱਡੇ ਲੀਡਰਾਂ ਦੀਆਂ ਪੋਲਾਂ ਖੋਲਾਂਗੇ ਜਿਹੜੇ ਇਹਦੇ ਹੱਕ ਦੇ ਵਿੱਚ ਖੜਦੇ ਨੇ, ਜਿਵੇਂ ਕਿ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ। ਉਹ ਵੀ ਦੋਗਲੇ ਨਿਕਲੇ ਦੋਨੇ ਨੇਤਾ। ਕਿਉਂ? ਕਿਉਂਕਿ ਚੰਨੀ ਨੇ ਇੱਕ ਵਕਤ ਜਿਹੜਾ ਕਿ ਪਰਚਾ ਦਰਜ ਕਰਵਾਇਆ ਸੀ ਇਸੇ ਮਜੀਠੀਏ ਦੇ ਉੱਤੇ, ਤੇ ਉਸੇ ਕਾਂਗਰਸ ਦੇ ਲੀਡਰ ਉਹ ਕਹਿੰਦੇ Bikram Singh Majithia ਦੇ ਉੱਤੇ ਭਗਵੰਤ ਮਾਨ ਨੇ ਐਕਸ਼ਨ ਕਰਕੇ ਬੜਾ ਮਾੜਾ ਕੰਮ ਕੀਤਾ। ਪਰ ਦਰਅਸਲ ਦੇ ਵਿੱਚ ਹੁਣ ਜਿਹੜੇ ਵਕੀਲ ਖੁਲਾਸੇ ਕਰ ਰਹੇ ਨੇ, ਇਹ ਕੀ ਹੈ ਫਿਰ? ਪੰਜਾਬ ਦੇ ਵਿੱਚ ਇਹਨਾਂ ਨੇ ਬੜਾ ਯਾਨੀ ਆਪਣਾ ਤਾਂਡਵ ਮਚਾਇਆ, ਤਾਂ ਜਦੋਂ ਕਹਿੰਦੇ ਹੁਣ ਆਪਣੀ ਵਾਰੀ ਆ ਗਈ ਹੈ ਤੇ ਹੁਣ ਭੱਜਦੇ ਸੀ। ਹਰਸਿਮਰਤ ਕੌਰ ਬਾਦਲ ਕੀ ਕਹਿੰਦੀ ਸੀ, ਜਿਹੜੀ ਗੱਲ ਤੋਂ ਦਰਅਸਲ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਚਿੜ ਗਿਆ। ਉਹ ਕਹਿੰਦੀ ਮੁੱਖ ਮੰਤਰੀ ਦੀ ਕੀ ਤਾਕਤ ਹੈ ਸਾਡੇ ਸਾਹਮਣੇ, ਸਾਡੇ ਪਰਿਵਾਰ ਨੂੰ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਝੁਕਾ ਸਕੀ ਤੇ ਭਗਵੰਤ ਮਾਨ ਦੀ ਕੋਈ ਸਾਡੇ ਮੂਹਰੇ ਬਿਸਾਤ ਨਹੀਂ ਹੈਗੀ। ਔਰ ਉਸੇ ਗੱਲ ਤੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਲੋਕਾਂ ਬੰਨੀਓਂ ਤੇ ਆਪਣੇ ਹੀ ਲੀਡਰਾਂ ਬੰਨੀਓਂ ਤਾਅਨਾ ਵੱਜਿਆ ਕਿ ਯਾਰ ਸੱਤਾ ਦੇ ਵਿੱਚ ਹੈ, ਐਦੂੰ ਵੱਡਾ ਅਹੁਦਾ ਕਿਵੇਂ ਹੋ ਸਕਦਾ, ਤੇ ਪੰਜਾਬ ਦੀ ਵਿਰੋਧੀ ਧਿਰ ਸਾਨੂੰ ਫੇਰ ਵੀ ਘਰੇ ਬੈਠੀ ਲਲਕਾਰ ਰਹੀ ਹੈ। ਐਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਸਕੰਜਾ ਕੱਸ ਦਿੱਤਾ ਤੇ ਜੋ ਜੋ ਮਜੀਠੀਏ ਦੇ ਨਾਲ ਅੱਗੇ ਹੋਣ ਜਾ ਰਿਹਾ, ਆਹ ਸੁਣ ਲਓ ਜਰਾ ਵਕੀਲ ਦੇ ਮੂੰਹੋਂ, ਵਕੀਲ ਕੀ ਕਹਿ ਰਹੇ ਨੇ ਕਿ ਜੇਲ੍ਹ ਜਾਊਗਾ ਹੁਣ ਮਜੀਠੀਆ। ਤਾਂ ਪਹਿਲਾਂ ਹੁਣ ਮੈਂ ਤੁਹਾਨੂੰ ਇਸ ਵਕੀਲ ਦੇ ਮੂੰਹੋਂ ਪੂਰੀ ਖਬਰ ਸੁਣਾਊਂਗਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਵੀ ਕਹਿੰਦੇ ਹੁਣ ਨੰਬਰ ਲੱਗਣ ਜਾ ਰਿਹਾ ਔਰ ਹਰਸਿਮਰਤ ਕੌਰ ਬਾਦਲ ਵੀ ਵਿੱਚੇ ਘੜੀਸੀ ਜਾਊਗੀ। ਸੁਣੋ।
ਮੁੱਖ ਮੰਤਰੀ ਭਗਵੰਤ ਮਾਨ ਸੱਚ ਕਹਿ ਰਹੇ ਨੇ ਕਿ ਪੱਕੇ ਪੈਰੀਂ ਉਹਨਾਂ ਨੇ ਮਜੀਠੀਆ ਦੇ ਗਲਵੇ ਨੂੰ ਹੱਥ ਪਾਇਆ ਹੈ।
ਜਿੰਨਾ ਕੁ ਕਹਿ ਰਹੀ ਹੈ, ਆਪ ਪਾਰਟੀ ਵਾਲੇ ਕਹਿ ਰਹੇ ਨੇ ਕਿ FIR ਏਦਾਂ ਏਦਾਂ, ਇਹ ਉਨੀ ਜ਼ਿਆਦਾ ਖਤਰਨਾਕ ਵੀ ਨਹੀਂ ਹੈ ਤੇ ਜਿੰਨੇ ਕੁ ਅਕਾਲੀ ਕਹਿ ਰਹੇ ਨੇ ਉਨੀ ਜ਼ਿਆਦਾ ਸਿੰਪਲ ਗੱਲ ਵੀ ਨਹੀਂ ਹੈ।
ਇਸ ਮੁਕੱਦਮੇ ਤੋਂ ਇਹ ਸਾਬਤ ਹੁੰਦਾ ਹੈ ਜਾਂ ਨਹੀਂ ਹੁੰਦਾ ਕਿ Bikram Singh Majithia ਨਸ਼ੇ ਦਾ ਸੌਦਾਗਰ ਹੈ?
ਇਹ ਬਿਲਕੁਲ ਜਿਹੜੇ ਉਹਦੇ ਖਿਲਾਫ ਐਲੀਗੇਸ਼ਨ ਇਸ ਵਾਰ ਲਾਏ ਗਏ ਨੇ ਮਜੀਠੀਆ ਦੇ ਖਿਲਾਫ, ਜੋ FIR ਦੇ ਵਿੱਚ ਦਰਜ ਨੇ, ਉਹ ਸੀਰੀਅਸ ਨੇ।
ਮਜੀਠੀਆ ਨੇ ਨਸ਼ੇ ਦੇ ਸੌਦਾਗਰਾਂ ਨੂੰ ਪਨਾਹ ਦਿੱਤੀ ਹੈ, ਨਸ਼ਾ ਵੇਚਿਆ ਤੇ ਨਸ਼ੇ ਦੇ ਉੱਤੋਂ ਇਹ ਜਿਹੜੀ ਸਾਰੀ ਪ੍ਰਾਪਰਟੀ ਬਣਾਈ ਹੈ।
ਪ੍ਰਾਪਰਟੀ ਤਾਂ ਉਹਨਾਂ ਨੇ ਨੋ ਡਾਊਟ ਬਹੁਤ ਜ਼ਿਆਦਾ ਬਣਾਈ ਕਿ ਜਿਹੜਾ ਸਾਰੇ ਦਾ ਸਾਰਾ ਪੈਸਾ ਇਹ ਨਸ਼ੇ ਦੇ ਵਿੱਚੋਂ ਕਮਾਇਆ ਗਿਆ।
2014 ਤੋਂ ਲੈ ਕੇ 2025 ਆ ਗਿਆ।
ਤਾਂ ਹੁਣ ਜਿਹੜੇ ਵਕੀਲ ਨੇ ਖੁਲਾਸਾ ਕੀਤਾ, ਉਹ ਕਹਿੰਦਾ ਵੀ ਪ੍ਰਾਪਰਟੀ ਤਾਂ ਬਹੁਤ ਸਾਰੀ ਬਣਾਈ ਹੈ ਬਾਦਲਾਂ ਨੇ, ਯਾਨੀ 2 ਨੰਬਰ ਦੇ ਪੈਸੇ ਨਾਲ ਬਣਾਈ ਹੈ, ਇਹ ਸਾਬਤ ਹੋ ਚੁੱਕਿਆ। ਔਰ ਦੂਜੇ ਪਾਸੇ ਉਹ ਕਹਿੰਦੇ ਵੀ ਹੁਣ Bikram Singh Majithia ਦੇ ਉੱਤੇ ਦੋਸ਼ ਹੈ ਜਿਹੜੇ, ਉਹ ਸਿੱਧ ਹੋ ਗਏ ਨੇ। ਹੁਣ Bikram Singh Majithia ਜੇਲ੍ਹ ਜਾਊਗਾ। ਕੱਲਾ ਮਜੀਠੀਆ ਹੀ ਨਹੀਂ, ਇਹਨਾਂ ਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਦਾ ਵੀ ਨੰਬਰ ਲੱਗਣ ਜਾ ਰਿਹਾ, ਕਿਉਂਕਿ ਪੂਰਾ ਪਰਿਵਾਰ ਇਹਨਾਂ ਦਾ ਛੁਪਾ ਰਿਹਾ ਸੀ, ਬਹੁਤ ਵੱਡੇ ਵੱਡੇ ਸੱਚ ਛੁਪਾ ਰਿਹਾ। ਤੁਸੀਂ ਆਪ ਦੱਸੋ ਪੰਜਾਬ ਵਾਲਿਓ ਕਿ ਭਾਈ ਜਿਹੜੇ ਬੰਦਿਆਂ ਕੋਲ 3500 ਕਿੱਲਾ ਜ਼ਮੀਨ ਦਾ ਹੋਵੇ ਤੇ ਉਹ ਲੋਕ ਸਾਡੇ ਤੋਂ ਐਂ ਦੱਸੋ ਵੀ ਤੁਸੀਂ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੇ ਅਮੀਰ ਲੋਕ ਨੇ, ਤੇ ਫੇਰ ਕਹਿੰਦੇ ਸਾਡੇ ਕੋਲ ਤਾਂ 2 ਨੰਬਰ ਦਾ ਪੈਸਾ ਹੀ ਹੈ ਨਹੀਂ। ਕਿੰਨੇ ਮੁੱਖ ਮੰਤਰੀ ਬਣੇ ਪੰਜਾਬ ਦੇ, ਕਿੰਨੀ ਕੁ ਪ੍ਰਾਪਰਟੀ ਹੈ ਇਹਨਾਂ ਦਾ, ਸਰਵੇ ਕਰਵਾਇਆ ਜਾਵੇ ਤਾਂ ਸਭ ਤੋਂ ਵੱਡੇ ਵੱਡੇ ਮਗਰਮੱਛ ਇਹ ਨਿਕਲਣਗੇ। ਯਾਨੀ ਚਿੱਟੇ ਦੇ ਨਾਲ ਕਮਾ ਕੇ ਪੈਸਾ ਤੇ ਅੱਜ ਜਨਤਾ ਨੂੰ ਕਹਿੰਦੇ ਸਾਡੇ ਲੋਕ ਤਾਂ ਯਾਰ ਪੰਜਾਬ ਪੱਖੀ ਨੇ। ਮਜੀਠੀਆ ਤਾਂ ਸਾਡਾ, ਹਰਸਿਮਰਤ ਕੌਰ ਕਹਿੰਦੀ ਇਹ ਤਾਂ ਸਰਕਾਰਾਂ ਦੀ ਪੋਲ ਖੋਲ੍ਹਦਾ ਰਹਿੰਦਾ, ਇਹ ਤਾਂ ਬਹਾਦਰ ਬੰਦਾ ਸਾਡਾ। ਤੇ ਉਹਨਾਂ ਬਹਾਦਰਾਂ ਦੇ ਉੱਤੇ ਜਦੋਂ ਪੱਟਾ ਫਿਰਦਾ ਤੇ ਫੇਰ ਬਹੁਤ ਵੱਡੇ ਵੱਡੇ ਰਾਜ਼ ਉਗਲਦੇ ਨੇ ਉਹ। ਜਿਵੇਂ ਇਹਨਾਂ ਦਾ ਵੱਡਾ ਬਾਦਲ ਵੀ ਜੇਲ੍ਹ ਦੇ ਵਿੱਚ ਰਹਿ ਕੇ ਆਇਆ, ਮਜੀਠੀਆ ਕਈ ਵਾਰ ਰਹਿ ਕੇ ਆਇਆ, ਜੇ ਫਿਰ ਐਡੀ ਦੁੱਧ ਧੋਤੇ ਨੇ ਤੁਹਾਨੂੰ ਘਰੇ ਕਿਉਂ ਬਿਠਾਇਆ ਪੰਜਾਬ ਦੇ ਲੋਕਾਂ ਨੇ? ਤੁਹਾਡੇ ਕੋਲੋਂ ਅੱਕ ਕੇ, ਕਿਉਂਕਿ ਤੁਸੀਂ 25 ਸਾਲ ਤੱਕ ਲੋਕਾਂ ਦਾ ਲਹੂ ਪੀਤਾ, ਉਹ ਹੁਣ ਨਿਕਲ ਰਿਹਾ ਤੇ ਪ੍ਰਮਾਤਮਾ ਤੁਹਾਨੂੰ ਸਜ਼ਾ ਦੇ ਰਿਹਾ। ਇਹ ਹੁਣ ਕਬੂਲਣੀ ਔਖੀ ਹੋ ਰਹੀ ਹੈ। ਹੁਣ ਤੁਸੀਂ ਗੱਲ ਦੱਸੋ, ਪੰਜਾਬ ਦੇ ਅੰਦਰ ਇੱਕ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਉਣ ਵਾਲਾ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਭਾਈ ਅੰਮ੍ਰਿਤਪਾਲ ਸਿੰਘ, ਉਹ ਕਿਹਦੀ ਵਜ੍ਹਾ ਦੇ ਨਾਲ ਹੋਇਆ ਸੀ? ਉਹ ਇਸੇ ਬਿਕਰਮ ਮਜੀਠੀਆ ਤੇ ਇਹਨਾਂ ਦੇ ਪਰਿਵਾਰ ਨੇ, ਯਾਨੀ ਉਹਦੇ ਉੱਤੇ ਬਹੁਤ ਵੱਡਾ ਆਰੋਪ ਲਾਇਆ ਔਰ ਪੰਜਾਬ ਸਰਕਾਰ ਨੂੰ ਇਹ ਗੱਲ ਕਹੀ ਔਰ ਉਹਨਾਂ ਦੀ ਵੱਡੇ ਪੱਧਰ ਦੇ ਉੱਤੇ ਮਦਦ ਕੀਤੀ ਇਸ ਕੇਸ ਦੇ ਵਿੱਚ। ਉਹਨਾਂ ਸਿੰਘਾਂ ਦਾ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਕਹਿ ਸਕਦੇ ਜਿਵੇਂ ਪਾਪ ਮਾਰ ਗਿਆ। ਔਰ ਦੂਜੇ ਪਾਸੇ ਜਿਹੜੇ ਇਨਸਾਫ ਮੰਗਦੇ ਸਿੰਘਾਂ ਨੂੰ ਇਹਨਾਂ ਲੋਕਾਂ ਨੇ ਸ਼ਹੀਦ ਕਰਵਾਇਆ ਸੀ, ਉਹੀ ਲੋਕਾਂ ਦਾ ਅੱਜ ਪਾਪ ਸਿਰ ਚੜ੍ਹ ਕੇ ਇਹਨਾਂ ਦੇ ਬੋਲ ਰਿਹਾ ਤੇ ਇਹਨਾਂ ਨੂੰ ਸਜ਼ਾ ਦਵਾ ਰਿਹਾ, ਤੇ ਹੁਣ ਇਹਨਾਂ ਤੋਂ ਝੱਲਣੀ ਔਖੀ ਹੋ ਰਹੀ ਹੈ।
ਕਹਿੰਦੇ ਜੀ ਸਾਡੇ ਪਰਿਵਾਰ ਦੇ ਤਾਂ ਕਹਿੰਦੇ ਬੜੇ ਕਰਮ ਚੰਗੇ ਕੀਤੇ ਆ, ਸਾਡਾ ਤਾਂ ਬੱਚਾ ਬੱਚਾ ਪੰਜਾਬ ਨੂੰ ਲੁੱਟ ਕੇ ਖਾਊਗਾ ਤੇ ਰਾਜ ਕਰੂਗਾ। ਕਿਉਂ ਬਈ? ਮੰਨਦੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਮੁੱਦਿਆਂ ਪ੍ਰਤੀ ਨਹੀਂ ਸਹੀ ਰਿਹਾ ਐਤਕੀਂ। ਤਾਂ ਜੇਕਰ ਭਗਵੰਤ ਮਾਨ ਚੰਗਾ ਹੋਵੇ ਤੇ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਮੋੜਾ ਪਾ ਲੇ, ਜਿੰਨੇ ਵੀ ਪੰਜਾਬ ਪੱਖੀ ਮੁੱਦੇ ਨੇ ਉਹਨਾਂ ਤੇ ਪਹਿਰਾ ਦੇਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ, ਦੇਖੋ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਪੰਜਾਬ ਦੇ ਲੋਕਾਂ ਦੀ, ਪਰ ਆਹ ਜਿਹੜੇ ਮਗਰਮੱਛ ਫੜੇ ਆ ਤੂੰ, ਇਸ ਦਾ ਕਰਕੇ ਪੰਜਾਬ ਦੇ ਅਸੀਂ ਸਾਰੇ ਲੋਕ ਤੇਰਾ ਸਾਥ ਦੇ ਰਹੇ ਅੱਜ ਦੀ ਘੜੀ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ। ਪਰ ਡਿਬਰੂਗੜ੍ਹ ਦੇ ਵਿੱਚ ਜਿਹੜੇ ਲੋਕ ਬੰਦ ਕੀਤੇ ਉਹਨਾਂ ਨੂੰ ਵੀ ਛੱਡਣ ਦਾ ਹੱਕ ਬਣਦਾ, ਕਿਉਂਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਤਾਂ ਜਿਹੜਾ ਦੁਰਉਪਯੋਗ ਕੀਤਾ ਪੰਜਾਬ ਦੇ ਨਾਲ, ਤੁਸੀਂ ਨਾ ਕਰੋ, ਤੁਸੀਂ ਆਪਦਾ ਨਾਮ ਬਣਾਓ, ਅੱਜ ਤੁਹਾਡੇ ਨਾਲ ਖੜਾ ਪੰਜਾਬ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।